ਬਹੁਤ ਗਲਤ ਗੱਲ ਆ ਬਈ ਤੁਸੀਂ ਲਾਈਕ ਵਿਊ ਲੈਣ ਦੇ ਚੱਕਰ 'ਚ ਨਾ ਤੁਸੀਂ ਜਿਉਂਦੇ ਜੀ ਬੰਦੇ ਨੂੰ ਮਾਰੀ ਜਾਂਦੇ ਹੋ।
ਆਪਣੀਆਂ ਵੈਲਡਿੰਗ ਵਾਲੀਆਂ ਵੀਡੀਓ ਦੇ ਕਰਕੇ ਚਰਚਾ ਦੇ ਵਿੱਚ ਰਹਿਣ ਵਾਲੀ Brown Kudi ਹਰ ਪਾਸੇ ਛਾਈ ਰਹਿੰਦੀ ਹੈ ਤੇ ਉਸ ਨੂੰ ਵੱਡੀ ਗਿਣਤੀ ਵਿੱਚ ਲੋਕ ਪਿਆਰ ਕਰਦੇ ਹਨ, ਕਿਉਂਕਿ ਆਪਣੀ ਮਿਹਨਤ ਦੇ ਦਮ ਤੇ ਇੱਕ ਸਾਦੇ ਤੇ ਨਿੱਕੇ ਜਿਹੇ ਪਰਿਵਾਰ ਚੋਂ ਉੱਠ ਕੇ ਮਿਹਨਤ ਦੇ ਦਮ ਤੇ ਅੱਜ ਟਾਇਰਾਂ ਦਾ ਬ੍ਰਾਂਡ ਤੱਕ ਲਾਂਚ ਕਰ ਦਿੱਤਾ ਹੈ ਤੇ ਵਿਦੇਸ਼ਾਂ ਤੱਕ ਵੀ ਉਸ ਦੇ ਬਣਾਏ ਵਹੀਕਲਾਂ ਦੀ ਚਰਚਾ ਹੋ ਰਹੀ ਹੈ। ਤੇ ਉੱਥੇ ਹੀ ਅੱਜ Brown Kudi ਨੇ Live ਆ ਕੇ ਲੋਕਾਂ ਦੇ ਖਿਲਾਫ ਭੜਾਸ ਕੱਢੀ ਹੈ ਤੇ ਕਾਰਨ ਇਹ ਹੈ ਕਿ ਕੁਝ ਕੁ ਦਿਨ ਪਹਿਲਾਂ Brown Kudi ਦੇ ਖਿਲਾਫ ਲੋਕਾਂ ਦੇ ਵੱਲੋਂ ਇਹ ਅਫਵਾਹ ਫੈਲਾਈ ਜਾ ਰਹੀ ਹੈ ਕਿ ਉਸ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਤੇ ਉਸ ਦਾ ਮਕਾਨ ਵੀ ਢਹਿ ਢੇਰੀ ਕਰ ਦਿੱਤਾ ਗਿਆ। ਤੇ ਉਸ ਨੇ ਹੁਣ ਗੁੱਸੇ 'ਚ Live ਆ ਕੇ ਆਪਣੇ ਚਾਹਣ ਵਾਲਿਆਂ ਨੂੰ ਸਾਰਾ ਸੱਚ ਦੱਸਿਆ ਹੈ ਤੇ ਸ਼ਰੇਆਮ ਫੇਕ ਲੋਕਾਂ ਦੇ ਖਿਲਾਫ ਭੜਾਸ ਕੱਢੀ ਹੈ। ਤੇ ਬਾਕੀ ਉਸਨੇ Live ਆ ਕੇ ਕੀ ਕੀ ਕਿਹਾ, ਤੁਸੀਂ ਵੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ ਅੱਜ ਸਵੇਰ ਦੀ ਹੈ ਨਾ ਇੱਕ ਵੀਡੀਓ ਵਾਇਰਲ ਜਿਹੀ ਹੋ ਰਹੀ ਆ, ਮੈਨੂੰ ਬਹੁਤ ਜਾਣਿਆਂ ਨੇ ਭੇਜੀ ਹੈ, ਸ਼ਾਇਦ ਤੁਸੀਂ ਵੀ ਦੇਖੀ ਹੋਣੀ ਆ, ਕਿ ਜਿਹਦੇ ਵਿੱਚ ਲਿਖਿਆ ਹੈ ਕਿ Brown Kudi ਦੀ ਡੈਥ ਹੋ ਗਈ ਆ ਹਾਰਟ ਅਟੈਕ ਦੇ ਨਾਲ। ਕਿਉਂ ਮੈਨੂੰ ਜਿਉਂਦੇ ਜੀ ਨੂੰ ਮਾਰੀ ਜਾਂਦੇ ਆ? ਮੈਂ ਆਹ ਸਵਰਗ 'ਚ ਬੈਠੀ ਫੋਨ ਚਲਾ ਰਹੀ ਆ। ਬਹੁਤ ਗਲਤ ਗੱਲ ਆ ਬਈ ਤੁਸੀਂ ਲਾਈਕ ਵਿਊ ਲੈਣ ਦੇ ਚੱਕਰ 'ਚ ਨਾ ਤੁਸੀਂ ਜਿਉਂਦੇ ਜੀ ਬੰਦੇ ਨੂੰ ਮਾਰੀ ਜਾਂਦੇ ਹੋ। ਮਰਨਾ ਸੱਚ ਆ ਬਈ, ਪਤਾ ਨਹੀਂ ਕਦੋਂ ਮੌਤ ਆ ਜਾਣੀ ਆ, ਮੇਰੀ ਆਉਣੀ ਆ ਕਿ ਜਿਹੜਾ ਪੋਸਟਾਂ ਪਾ ਰਿਹਾ ਆ ਗਲਤ ਮਲਤ ਉਹਦੀ ਆਉਣੀ ਆ। ਪਰ ਥੋੜ੍ਹਾ ਜਿਹਾ ਦੇਖਿਆ ਕਰੋ, ਕਿਉਂਕਿ ਬਹੁਤ ਲੋਕ ਇੱਥੇ ਇੱਦਾਂ ਦੇ ਆ ਕਿ ਜਿਨ੍ਹਾਂ ਨੂੰ ਅਸਲੀ ਨਕਲੀ ਦਾ ਪਤਾ ਹੀ ਨਹੀਂ ਲੱਗਦਾ ਹੈਗਾ ਕਿ ਇਹ ਪੋਸਟ ਅਸਲੀ ਆ, ਸਹੀ ਆ ਕਿ ਗਲਤ ਆ। ਕਿਉਂਕਿ ਥੋੜ੍ਹੇ ਜਿਹੇ ਦਿਨ ਪਹਿਲਾਂ ਵੀ ਕਿਸੇ ਨੇ ਪੋਸਟ ਫੇਕ ਬਣਾ ਕੇ ਪਾਤੀ ਕਿ ਸਾਡਾ ਕਿਸੇ ਨੇ ਘਰ ਢਾਹ ਤਾ, ਤੇ ਉਹ ਵੀ ਇੰਨੇ ਫੋਨ ਮੈਸੇਜ ਸਾਡੇ ਘਰ ਆ ਰਹੇ ਆ ਬਈ ਸੱਚੀ ਇੱਦਾਂ ਹੋਈ ਆ, ਸੱਚੀ ਵਰਕਸ਼ਾਪ ਐਂ ਕਰਤੀ, ਤੁਹਾਡਾ ਘਰ ਐਂ ਕਰਤਾ। ਦੇਖੋ ਵੀ ਲੋਕਾਂ ਨੂੰ ਬੇ ਬੇਵਕੂਫ ਬਣਾ ਕੇ ਤੁਸੀਂ ਲਾਈਕ ਫੋਲੋਅਰ ਤਾਂ ਜ਼ਰੂਰ ਲੈ ਲਓਗੇ, ਹੈ ਨਾ, ਪਰ ਜਿਹੜੀਆਂ ਬਦਦੁਆਵਾਂ ਨਾ ਉਹ ਤੁਹਾਨੂੰ ਚਾਰ ਗੁਣਾ ਪੰਜ ਗੁਣਾ ਹੋ ਕੇ ਲੱਗਣੀਆਂ ਆ। ਤਾਂ ਪਲੀਜ਼ ਲਾਈਕ ਵਿਊ ਦੇ ਚੱਕਰ 'ਚ ਕਿਸੇ ਨੂੰ ਜਿਉਂਦੇ ਜੀ ਨਾ ਮਾਰੋ, ਕਿਸੇ ਦੀਆਂ ਕਿਸੇ ਦੀਆਂ ਭਾਵਨਾਵਾਂ ਨੂੰ ਹਰਟ ਨਾ ਕਰੋ। ਚਲੋ ਮੈਂ ਤਾਂ ਸਮਝਦੀ ਹਾਂ, ਬਟ ਬਹੁਤ ਸਾਰੇ ਲੋਕ ਇੱਦਾਂ ਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਹ ਨਿਊਜ਼ ਅਸਲੀ ਆ ਜਾਂ ਨਕਲੀ ਆ। ਉਹ ਕੋਈ ਫੇਕ ਪੇਜ ਵਾਲਾ ਮੇਰੀਆਂ, ਮੇਰੇ ਬੇਟੇ ਦੀਆਂ ਵੀਡੀਓਜ਼ ਬਣਾਈ ਜਾ ਰਿਹਾ ਆ। ਤੁਸੀਂ ਦੇਖੋ ਬਈ ਜਿਹੜੇ ਲੋਕ ਸਾਨੂੰ ਚਾਹੁੰਦੇ, ਸਾਡੇ ਰਿਸ਼ਤੇਦਾਰ ਆ ਜਾਂ ਕੁਛ ਆ, ਉਹਨਾਂ ਨੂੰ ਕਿੰਨਾ ਫੀਲ ਹੁੰਦਾ ਹੋਊਗਾ ਬਈ ਚੰਗੀ ਭਲੀ ਸੀ, ਇਹਨੂੰ ਰਾਤੋਂ ਰਾਤ ਕੀ ਹੋ ਗਿਆ। ਸੌਰੀ, ਮੈਂ ਹੱਸਦੀ ਆ, ਪਰ ਬਈ ਪਰ ਫੇਰ ਵੀ ਹੈ ਨਾ ਥੋੜ੍ਹਾ ਜਿਹਾ ਧਿਆਨ ਨਾਲ, ਮੈਂ ਸਹੀ ਸਲਾਮਤ ਆ, ਤੁਹਾਡੀਆਂ ਦੁਆਵਾਂ ਨਾਲ ਮੈਂ ਜਿਉਂਦੀ ਆ। ਜੇ ਇੱਦਾਂ ਦੀ ਕੋਈ ਗੱਲ ਹੁੰਦੀ ਹੈ ਤਾਂ ਤੁਹਾਨੂੰ ਸਭ ਤੋਂ ਪਹਿਲਾਂ ਮੇਰੇ ਪੇਜ 'ਤੇ ਦੇਖਣ ਨੂੰ ਮਿਲੂਗੀ, ਸ਼ਾਇਦ ਮੈਂ ਹੀ ਪਾਉਂਗੀ। ਸੌਰੀ, ਮਜ਼ਾਕ ਕਰਦੀ ਸੀ। ਪਰ ਫਿਰ ਵੀ ਜਿਹੜੇ ਫੇਕ ਪੇਜਿਸ ਵਾਲੇ, ਕੁਛ ਤਾਂ ਸ਼ਰਮ ਕਰੋ ਤੁਸੀਂ, ਕੁਛ ਤਾਂ ਸ਼ਰਮ ਕਰੋ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।